ਹਾਂਜੀ ਐਡੀਸਲੇਰ ਹਾਜੂ ਐਸਪੀ ਸਾਹਿਬ ਨਿਕਲੋ ਐਸਪੀ ਸਾਹਿਬ ਦੋਵੇਂ ਆਜੋ ਹਾਜੂ ਸਰਕਾਰ ਦੇ ਜਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਸਰਚਵੇਸ਼ਨ ਕੀਤਾ ਗਿਆ ਕੀ ਮਸਲਾ ਕੀ ਹੈ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਨਗਾੜਾ ਵੱਜ ਚੁਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ ਸਮਰਪਿਤ ਹੋ ਕੇ ਨਸ਼ਿਆਂ ਦੇ ਖਿਲਾਫ ਕੰਮ ਕਰਨਾ ਹੈਗਾ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ ਸੰਗਰੂਰ ਪੁਲਿਸ ਦੀ ਟੀਮ ਹੈ ਉਹ ਅੱਜ ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਜਾਰੀ ਨੇ ਇਹਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਨੇ ਜਿਵੇਂ ਆਪਾਂ ਜਿੱਥੇ ਇੰਦਰਾ ਬਸਤੀ ਇਕੱਠੇ ਹੋਏ ਆਂ ਤੇ ਇਥੇ ਵੱਡੇ ਪੱਧਰ ਤੇ ਅਗਸਟਡ ਆਫਸਰ ਐਸ ਐਚਓ ਸਹਿਬਾਨ ਇਨਚਾਰजेस ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬਣਦੀ ਪੂਰੀ ਰਿਕਵਰੀ ਹੋਏਗੀ ਜਿਹੜੀ ਵੀ ਸਾਡੇ ਇਸ ਦੇ ਵਿੱਚ ਬਰਾਮਦਗੀ ਹੋਏਗੀ ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ ਸਾਡੇ ਜਿਹੜੀ ਡਰਗ ਹੌਟਸਪੌਟ ਨੇ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ ਇਹਦੇ ਵਿੱਚ ਅਸੀਂ ਜੋ ਕਾਸੋ ਆਪਰੇਸ਼ਨ ਕਰਨੇ ਹੈਗੇ ਉਹ ਪੂਰੇ ਕੁਝ ਕੁ ਦਿਨਾਂ ਬਾਅਦ ਹਰ ਇੱਕ ਡਰਗ ਸਪੌਟ ਤੇ ਕਰਾਂਗੇ ਅਸੀਂ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ ਇਸ ਤੋਂ ਬਾਅਦ ਅਸੀਂ ਸੰਗਰੂਰ ਅਸੀਂ ਦਿੜਬਾ ਤੂਰੀ ਹਰ ਜ਼ਿਲ੍ਹੇ ਹਰ ਹਲਕੇ ਦੇ ਵਿੱਚ ਇੱਕ ਆਸੂ ਆਪਰੇਸ਼ਨ ਕਰਾਂਗੇ ਸਰ ਜੀ ਲੋਕਾਂ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ ਜਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਈਤੀ ਸੀ ਸਾਰੇ ਡੀਸੀ ਸੇਵਨ ਸਾਰੇ ਸੀਪੀਜ਼ ਐਸਐਸਪੀਜ਼ ਰੇਂਜ ਡੀਆਈਜੀ ਸਾਰੇ ਸੀਨੀਅਰ ਅਫਸਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ ਤੇ ਇਹ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ ਹਦਾਇਤਾਂ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸ ਦਿ ਇਹ ਆਪਾਂ ਕੰਮ ਕਰ ਰਹੇ ਆਂ ਅੱਜ ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਿਹੜਾ ਇਹ ਮੋਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾਊਗੀ ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਉਹਨੂੰ ਟਾਣ ਦਾ ਕੋਈ ਇਸ ਤਰ੍ਹਾਂ ਦਾ ਵੀ ਕੋਈ ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਜੀ ਅਸੀਂ ਸ਼ੇਰਪੁਰ ਵਿੱਚ ਹਾਲ ਫਿਲਾਲ ਵਿੱਚ ਹੀ ਇੱਕ ਪ੍ਰਾਪਰਟੀ ਨੂੰ ਫ੍ਰੀਜ਼ ਕਰਵਾਇਆ ਹੈਗਾ ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਹੋਈ ਹੈ ਉਸ ਦੇ ਬਾਰੇ ਵੀ ਤਾਂ ਆਪ ਨੂੰ ਜਾਣਕਾਰੀ ਦੇਵਾਂਗੇ ਉਸ ਦੇ ਆਰਡਰਸ ਆ ਚੁੱਕੇ ਨੇ ਤੇ ਉਸ ਤੋਂ ਇਲਾਵਾ ਵਈ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਨਜਾਇਜ਼ ਪ੍ਰਾਪਰਟੀ ਦੇ ਖਿਲਾਫ ਉਸ ਦੀ ਵੀ ਮਹਿੰਮ ਜਾਰੀ ਹੈ ਸਰ ਸਰ ਕਵਰੇਜ ਨਾਲ ਕੋਈ ਦੋਸ਼ੀ ਵੀ ਫੜੇ ਨਹੀਂ ਜਿਹੜੀ ਕੰਮ ਕਰ ਵੀ ਹੈਗੀ 25 ਬਹੁਤ ਜ਼ਿਆਦਾ ਦਰਦ ਨਹੀਂ ਉਹਦੇ ਤਹਿਤ ਵੀ ਕਿਸ ਤਰ੍ਹਾਂ ਦੀ ਕਾਰਵਾਈ ਸਮਝੋ ਔਰਤਾਂ ਦੇ ਵਿੱਚ ਵੀ ਕੰਮ ਕਰਦੀ ਹੈ ਜੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਜੀ ਕਿ ਇਸ ਦੇ ਵਿੱਚ ਦੋ ਪੱਖਾਂ ਤੋਂ ਅਸੀਂ ਕਾਰਵਾਈ ਕਰਾਂਗੇ ਇੱਕ ਤਾਂ ਹੋ ਗਿਆ ਜੀ ਕਿ ਇਹ ਨਹੀਂ ਹੈਗਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੋ ਗਿਆ ਤੇ ਉਹ ਇੱਥੇ ਗੱਲ ਮੁੱਕ ਗਈ ਇੱਥੇ ਜੀ ਰੀਹੈਬਿਲੀਟੇਟਿਵ ਕੰਮ ਵੀ ਕਰਨਾ ਪਏਗਾ ਜਿਸਦੇ ਵਾਸਤੇ ਡੀਸੀ ਦਫਤਰ ਅਤੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਦੋਂ ਵੀ ਡਰਗ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹੜੇ ਸਾਡੇ ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਿਟੀ ਹੋਵੇ ਡਾਕਟਰਾਂ ਦੀ ਉੱਥੇ ਜਦੋਂ ਮਰੀਜ਼ ਜਾਂਦਾ ਹੈ ਐਡਮਿਟ ਹੁੰਦਾ ਹੈ ਐਡਿਕਟ ਹੁੰਦਾ ਜਿਹੜਾ ਜੇ ਆਪਾਂ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ੂਮ ਕਰ ਰਹਾ ਹੈ ਆਪਣੇ ਘਰਾਂ ਪਿੰਡਾਂ ਦੇ ਵਿੱਚ ਤੇ ਅਸੀਂ ਵੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਬ ਅਸੀਂ ਉਹਨਾਂ ਦਾ ਇਲਾਜ ਕਰਾਣਾ ਚਾਹੁੰਦੇ ਹਾਂ ਤੇ ਇਸ ਦੇ ਲਈ ਜਦੋਂ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦਾ ਉਹਨਾਂ ਦਾ ਧਿਆਨ ਰੱਖਿਆ ਜਾਵੇ ਦੂਸਰੇ ਪੱਧਰ ਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋੜ ਫਿਲਾ ਰਿਹਾ ਉਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ ਠੀਕ ਨਹੀਂ ਹਲੇ ਤੱਕ ਜਿਹੜੀ ਸਾਡੇ